ਇਹ ਤਸਵੀਰਾਂ ਖੰਨਾ ਦੀਆਂ ਨੇ, ਏਥੇ ਪੁਲਿਸ ਨੇ ਵਿਦੇਸ਼ ਬੈਠੇ Gangster Lakhbir Landa ਦੇ ਸਾਥੀਆਂ ਦੇ ਟਿਕਾਣਿਆਂ ਤੇ ਰੇਡ ਕੀਤੀ ਹੈ। ਤਿੰਨ ਸਾਥੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ ਹੋਈ ਹੈ। ਇਸ ਦੌਰਾਨ ਪੁਲਿਸ ਨੇ ਘਰਾਂ ਦਾ ਚੱਪਾ-ਚੱਪਾ ਛਾਣਿਆ। ਇਸ ਤੋਂ ਇਲਾਵਾ ਪਰਿਵਾਰਾਂ ਤੋਂ ਵੀ ਪੁੱਛਗਿੱਛ ਕੀਤੀ ਗਈ। ਤਿੰਨ ਵਿੱਚੋਂ ਦੋ ਸਾਥੀ ਜੇਲ੍ਹ 'ਚ ਨੇ ਅਤੇ ਇੱਕ ਜ਼ਮਾਨਤ ਤੇ ਹੈ। ਲਖਬੀਰ ਲੰਡਾ ਤੇ ਪੰਜਾਬ ਵਿੱਚ ਕਈ ਵਾਰਦਾਤਾਂ ਕਰਵਾਉਣ ਦੇ ਇਲਜ਼ਾਮ ਨੇ।
ਮਾਨਯੋਗ DGP Punjab ਜੀ ਦੀ ਹਦਾਇਤਾਂ ਤੇ ਪੂਰੇ ਪੰਜਾਬ ਦੇ ਵਿੱਚ ਅੱਜ ਤੇ ਕੱਲ੍ਹ ਜਿਹੜਾ Gangster ਲੰਡਾ, ਲਖਬੀਰ ਸਿੰਘ ਲੰਡਾ ਹੈ, ਉਹਦੇ ਐਸੋਸੀਏਟਸ ਹੈ ਜਾਂ ਉਹਦੇ ਸਾਥੀ ਨੇ ਜਾਂ ਉਹਦੇ ਕੋ ਅਕਿਊਜ਼ਡ ਹੈ, ਉਹਨਾਂ ਸਾਰਿਆਂ ਦੇ ਸਰਚ ਆਪਰੇਸ਼ਨ ਤੇ ਉਹਨਾਂ ਦੇ ਟਿਕਾਣਿਆਂ ਦੀ ਜਿਹੜਾ ਤੇ ਰੇਡ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਇਸੇ ਲੜੀ ਦੇ ਵਿੱਚ ਸਾਡੇ ਖੰਨੇ ਦੇ ਵਿੱਚ ਜਿਹੜੇ Gangster ਲੰਡੇ ਦੇ ਤਿੰਨ ਸਾਥੀ ਨੇ ਜਾਂ ਤਿੰਨ ਉਹਦੇ ਨਾਲ ਐਸੋਸੀਏਟਿਡ ਬੰਦੇ ਨੇ, ਉਹਨਾਂ ਦੇ ਅਸੀਂ ਖੰਨਾ ਦੇ ਵਿੱਚ ਸਾਡੇ ਵੱਖ-ਵੱਖ ਐਸਐਚਓਆਂ ਤੋਂ ਅਸੀਂ ਸਰਚ ਕਰਵਾਈ ਹੈ ਤੇ ਇਹਨਾਂ ਦੇ ਘਰਾਂ ਦੇ ਵਿੱਚ ਸਾਡੇ ਜਿਹੜੇ ਇਹਦੇ ਵਿੱਚ ਇਹਦੇ ਨਾਲ ਐਸੋਸੀਏਟਿਡ ਤਿੰਨ ਬੰਦੇ ਨੇ, ਰਘਵਿੰਦਰ ਸਿੰਘ ਰਿੱਕੀ ਹੈ, ਇਹ ਅਜਨੌਦ ਪਿੰਡ ਦਾ ਤੇ ਥਾਣਾ ਦੁਰਾਹੇ ਦਾ ਰਹਿਣ ਵਾਲਾ। ਰਵੀ ਰਾਜਗੜ੍ਹ ਹੈ, ਇਹ ਵੀ ਦੁਰਾਹੇ ਪਿੰਡ, ਦੁਰਾਹੇ ਥਾਣੇ ਦੇ ਵਿੱਚ ਰਾਜਗੜ੍ਹ ਪਿੰਡ ਦਾ ਰਹਿਣ ਵਾਲਾ ਹੈ ਤੇ ਤੀਸਰਾ ਵਿਸ਼ਨੂੰ ਸੋਨੀ ਹੈ, ਇਹ ਮੰਡਿਆਲਾ ਕਲਾਂ ਦੇ ਵਿੱਚ ਕਿਰਾਏ ਤੇ ਰਹਿੰਦਾ ਸੀਗਾ। ਇਹਨਾਂ ਤਿੰਨਾਂ ਦੇ ਵਿੱਚੋਂ ਵਿਸ਼ਨੂੰ ਸੋਨੀ ਤੇ ਜਿਹੜਾ ਰਘਵਿੰਦਰ ਰਿੱਕੀ ਹੈ, ਦੋਨੋਂ ਜੇਲ੍ਹ ਦੇ ਵਿੱਚ ਨੇ ਤੇ ਰਵੀ ਰਾਜਗੜ੍ਹ ਬੇਲ ਤੇ ਹੈ। ਅਸੀਂ ਇਹਨਾਂ ਤਿੰਨਾਂ ਦੇ ਘਰਾਂ ਦੀ ਸਰਚ ਕਰਵਾਈ ਹੈ ਤੇ ਜੇ ਕੋਈ ਸਾਨੂੰ ਇਸ ਤਰ੍ਹਾਂ ਦੀ ਚੀਜ਼ ਮਿਲੀ ਤਾਂ ਅਸੀਂ ਉਹਦੇ ਜਾਂ ਕੋਈ ਇਨਕ੍ਰਿਮੀਨੇਟਿੰਗ ਐਵੀਡੈਂਸ ਮਿਲਦਾ ਜਾਂ ਕੋਈ ਸਾਨੂੰ ਗੈਰ ਕਾਨੂੰਨੀ ਚੀਜ਼ ਮਿਲਦੀ ਹੈ ਤਾਂ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਮਕਸਦ ਕੀ ਹੈ ਜਿਹੜੀ ਇਸ ਤਰ੍ਹਾਂ ਦਾ ਆਪਰੇਸ਼ਨ ਤੇ
ਤਾਂ ਅਸੀਂ ਇਹਦਾ ਬੇਸਿਕਲੀ ਇਹੀ ਪਰਪਸ ਹੈ ਕਿ ਕੋਈ ਇਹ ਗੈਰ ਕਾਨੂੰਨੀ ਜਾਂ ਕੋਈ ਦੇਸ਼ ਵਿਰੋਧੀ ਜਾਂ ਐਂਟੀ ਨੈਸ਼ਨਲ ਜਾਂ ਕੋਈ ਹੋਰ ਕੋਈ ਗੈਰ ਕਾਨੂੰਨੀ ਐਕਟੀਵਿਟੀ ਦੇ ਵਿੱਚ ਕਰੰਟਲੀ ਇਨਵੋਲਵ ਤਾਂ ਨਹੀਂ ਹੈ। ਜੇ ਕੋਈ ਹੈਗੇ ਤਾਂ ਉਹਨਾਂ ਦੇ ਤਾਂ ਕਿ ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ।